ਇੱਧਰ ਮੇਰੀ ਵੱਡੀ ਭੂਆ ਆਈ ਹੋਈ ਆ। ਭੂਆ ਨੂੰ ਮੈਂ ਕਹਿ ਰਹੀ ਹਾਂ ਤੂੰ ਹੁਣ ਆਈ ਹੋਈ ਆ, ਰਹਿ ਪਾ। ਸਬਜ਼ੀ ਬਹੁਤ ਸਵਾਦ ਆ, ਨਾਲ ਪ੍ਰਸ਼ਾਦ ਆ, ਸਬਜ਼ੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਚੱਲੇ ਹਾਂ ਅਸੀਂ, ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ ਨਾ, ਮੇਰੇ ਤਾਇਆ ਜੀ ਨੇ ਕੋਠੀ ਪਾਈ ਆ ਤੇ ਉਹਨਾਂ ਦਾ ਪੋਤਾ ਵੀ ਬਾਹਰੋਂ ਆਇਆ ਸੀਗਾ ਕੈਨੇਡਾ ਦੇ ਵਿੱਚੋਂ, ਤੇ ਉਹਨਾਂ ਨੇ ਹੁਣ ਕਰਵਾਇਆ ਅਖੰਡ ਪਾਠ ਸਾਹਿਬ ਦਾ ਪਾਠ ਕਰ- ਪ੍ਰਕਾਸ਼ ਕਰਵਾਇਆ ਵਾ ਤੇ ਪਰਸ ਕੱਲ ਨੂੰ ਭੋਗ ਪੈਣਾ ਵਾ। ਕੱਲ ਪ੍ਰਕਾਸ਼ ਕਰਵਾਇਆ ਤੇ ਅੱਜ ਚੱਲੇ ਆ ਅਸੀਂ। ਕੱਲ ਦੇ ਉਹਨਾਂ ਦੇ ਫੋਨ ਆਈ ਜਾਂਦੇ ਨੇ। ਜਿਹੜਾ ਤਾਏ ਦਾ ਪੋਤਾ ਬਾਹਰੋਂ ਆਇਆ, ਉਹ ਵੀ ਮੈਨੂੰ ਕੱਲ ਬਾਰ-ਬਾਰ ਫੋਨ ਕਰੀ ਜਾਂਦਾ ਕੱਲ ਦਾ, ਭੂਆ ਜੀ ਤੁਸੀਂ ਪਹੁੰਚੇ ਨਹੀਂ, ਤੁਸੀਂ ਆਏ ਨਹੀਂ, ਪਹੁੰਚੇ ਨਹੀਂ। ਤੇ ਫਿਰ ਬੱਚੇ ਨੇ ਸਕੂਲ ਜਾਣਾ ਸੀਗਾ, ਅੱਜ ਇਹਨਾਂ ਨੇ ਡਿਊਟੀ ਜਾਣਾ ਸੀਗਾ ਤੇ ਛੁੱਟੀ ਵੀ ਨਹੀਂ ਸੀ ਮਿਲਣੀ।
ਛੁੱਟੀ ਵੀ ਨਹੀਂ ਮਿਲੀ ਹੈਗੀ ਮੈਨੂੰ, ਉਹ ਵੀ ਔਖਾ ਹੋ ਗਿਆ।
ਤੇ ਅੱਜ ਇਹਨਾਂ ਨੂੰ ਹਾਫ ਡੇ ਸੀ, ਬੱਚਿਆਂ ਨੂੰ ਵੀ ਹਾਫ ਡੇ ਸੀਗਾ। ਤੇ ਹੁਣ ਅਸੀਂ ਇਹਦੇ ਬਾਅਦ ਨਿਕਲੇ ਆਏ ਛੁੱਟੀ ਤੋਂ ਬਾਅਦ ਵਿੱਚ, ਤੇ ਬੱਚੇ ਸਕੂਲ ਤੋਂ ਲੈ ਲਾਂਗੇ ਅਸੀਂ, ਫਿਰ ਘਰੇ ਆਉਣਗੇ, ਸਾਨੂੰ ਫਿਰ ਦੁੱਗਣੀ ਵਾਟ ਪੈ ਜਾਂਦੀ ਆ। ਤੇ ਫਿਰ ਅਸੀਂ ਚਲੇ ਜਾਵਾਂਗੇ, ਕੱਲ ਨੂੰ ਭੋਗ ਪਊਗਾ, ਕੱਲ ਤੋਂ ਬਾਅਦ ਫਿਰ ਅਸੀਂ ਆਵਾਂਗੇ। ਲੋਈ ਚੱਕ ਲਏ ਨਿਆਣੇ ਅਸੀਂ ਸਕੂਲ ਤੋਂ, ਤੇ ਨਾਲ ਮੈਂ ਬਣਾ ਕੇ ਲੈ ਕੇ ਆਈ ਸੀਗੀ ਅਹ, ਚੌਲ, ਬਿਰਿਆਨੀ ਜੀ ਬਣਾ ਲਈ ਸੀਗੀ ਬੜੀਆਂ ਬੜੀਆਂ ਪਿਆਜ਼ ਪਾ ਕੇ, ਤੇ
ਖਾਣੇ ਸੌਖੇ ਹੋ ਜਾਂਦੇ ਨਾ ਫਿਰ ਉਹ।
ਉਹ ਖਾ ਕੇ ਰਾਜੀ ਵੀ ਨੇ ਇਹ, ਨਾਲੇ ਸੌਖੇ ਆ ਗੱਡੀ 'ਚ। ਉਹ ਬਣਾ ਲਈ ਸੀਗੀ, ਉਹ ਪਿੱਛੇ ਖਾਂਦੇ ਆ। ਮਾਂ ਵੀ ਅੱਧੀ ਖਾ ਕੇ ਪੈ ਗਿਆ, ਅੱਧੀ ਖਾਧੀ ਆ ਮਾਂ ਵੀਰ ਨੇ।
ਖਤਮ ਕਰ ਓਏ, ਖਤਮ ਕਰ ਸਾਰੀ।
ਬਹੁਤ ਥੋੜੀ ਆਤੀ।
ਸਾਰੇ ਖਤਮ ਹੈ। ਭੂਆ ਕੱਲ ਰਹਿ ਪਈ, ਉਹਨੂੰ ਮੈਂ ਕਹਿੰਦੀ ਚੱਲ ਕਦ ਰਹਿਣਾ ਅੱਜ, ਹੁਣ ਤਾਂ ਆਈ ਹੋਈ ਆ।
ਹੋਰ ਰਹਿ ਹੁਣ ਹਫਤਾ।
ਹਾਂਜੀ, ਨੂਰਪੁਰ ਪਹੁੰਚ ਗਏ ਅਸੀਂ। ਅਸੀਂ ਚਾਹ ਚੁ ਪੀ ਲਈ ਤੇ ਇੱਧਰ ਮੇਰੀ ਵੱਡੀ ਭੂਆ ਆਈ ਹੋਈ ਆ। ਭੂਆ ਨੂੰ ਮੈਂ ਕਹਿ ਰਹੀ ਹਾਂ ਤੂੰ ਹੁਣ ਆਈ ਹੋਈ ਆ, ਰਹਿ ਪਾ, ਪਰ ਭੂਆ ਕਿੱਥੇ ਮੰਨਦੀ ਆ। ਮੈਂ ਕਿਹਾ ਤੂੰ ਆਈ ਹੋਈ ਇੰਨੇ ਟਾਈਮ ਬਾਅਦ ਆਈ ਆ, ਹੁਣ ਭੂਆ ਦੇ ਗੋਡੇ ਦੁਖਦੇ, ਆਇਆ ਨਹੀਂ ਜਾਂਦਾ। ਅੱਗੇ ਜਲਦੀ ਆ ਜਾਂਦੀ ਸੀ, ਅੱਗੇ ਤਾਂ ਮਹੀਨਾ ਨਹੀਂ ਬੈਣ ਦਿੰਦੀ ਸੀ। ਮੈਂ ਕਹਿੰਦਾ ਵੀਹ ਦਿਨ ਨਹੀਂ ਬੈਣ ਦਿੰਦੀ ਸੀ ਨਾ, ਹੁਣ ਤਾਂ ਕਿੰਨਾ ਟਾਈਮ ਹੋ ਗਿਆ ਵਿਚਾਰੀ ਨੂੰ।
ਬਹੁਤ ਛੇਤੀ ਆ ਜਾਂਦੀ। ਭੂਆ ਦੀ ਕਦੇ ਚੁੰਨੀ ਲੁਕੋ ਲਈ, ਕਦੇ ਜੁੱਤੀ ਲੁਕੋ ਲਈ।
ਹਾਂ, ਉਹ ਰਹਿ ਵੀ, ਕੱਲ ਨੂੰ ਗੱਲਾਂ ਬਾਤਾਂ ਕਰਾਂਗੇ।
ਕੋਠੇ ਤੇ ਚੜਾ ਲੈਣਾ ਭੂਆ ਨੂੰ। ਵੀ ਭੂਆ ਆ ਜਾ, ਬਲਜਿੰਦਰ ਨੇ ਕਹਿਣਾ ਭੂਆ ਇੰਨੀ ਕਹਿੰਦਾ ਮੈਂ ਡਿੱਗ ਪਈ।
ਉਹ ਚਲੀ ਹੀ ਜਾਣਾ ਫਿਰ, ਚਲੀ ਹੀ ਜਾਣਾ।
ਹੈ। ਉਹਨੇ ਕੱਲ ਨੂੰ ਤਾਂ ਮੈਨੂੰ ਮੁੰਡਾ ਲੈ ਜੂ, ਫਿਰ ਤੁਹਾਨੂੰ ਛੱਡਣਾ ਪੈਣਾ।
ਆ ਛੱਡਣੀ ਛੱਡਿਆ, ਉਹ ਤਾਂ ਛੱਡਿਆ, ਮਿੰਟ ਮਿੰਟ ਲਾਉਣਾ ਆ ਤਾਂ ਆ ਛੱਡਿਆ ਹੋਣਗੇ। ਹੋਰ।
ਧਨ ਸੀਗਾਰਾ ਪਰ ਪਿਰ ਰਾਤੀ ਖਸਮ ਵਿਸਾਰਾ। ਜਿਉ ਵੇਸਵਾ ਪੂਤ ਬਾਪ ਕੋ ਕਹੀਐ, ਤਿਉ ਫੋਕਟ ਕਾਰ ਵਿਕਾਰਾ ਹੀ। ਪ੍ਰੇਤ ਪਿੰਜਰ ਮਹਿ ਦੂਖ ਘਨੇਰੇ, ਨਰਕ ਪਚਹਿ।
ਲੱਭ ਗਏ?
ਠੀਕ ਹੈ।
ਕੁਲਦੀਪ, ਆ ਮੰਜਾ ਲਿਆ ਕੇ ਦੇ ਇੱਥੇ, ਉਹ ਚੱਕ ਲਿਆ।
ਹਾਂਜੀ, ਅਸੀਂ ਪਹੁੰਚ ਗਏ ਤਾਇਆ ਜੀ ਦੇ ਘਰੇ ਤੇ ਮੱਥਾ ਟੇਕਿਆ ਏ, ਰੋਟੀ ਪਾਣੀ ਬਣਾਵਾਂਗੇ। ਭਾਬੀ ਸਤਿ ਸ਼੍ਰੀ ਅਕਾਲ। ਭਾਬੀ ਦੇਖੀ ਵੀ ਨਹੀਂ, ਧਿਆਨ ਹੀ ਨੀ ਦਿੱਤਾ।
ਭਾਬੀ ਕਾਹਨੂੰ ਦਿੰਦੀ ਹੈ ਤੈਨੂੰ?
ਨਹੀਂ ਨਹੀਂ,
ਹੈਂ, ਇੰਨਾ ਤਾਂ ਹਨੇਰਾ ਵੀ ਨਹੀਂ ਹੋਇਆ ਹਜੇ।
ਇੰਨਾ ਪੁਰਾਣਾ ਪਿਆਰ ਆ ਆਪਣਾ, ਇੰਨਾ ਪੁਰਾਣਾ ਪਿਆਰ ਆ।
ਹੈ, ਤਾਂ ਹੀ ਤਾਂ ਗੱਲ ਆ ਵੀ ਇਹ ਲਿਸੀ ਵੀ ਤੈਨੂੰ ਇੰਨਾ ਹਨੇਰਾ ਹੋ ਗਿਆ।
ਮੈਂ ਵੀ ਯਾਦ ਨਹੀਂ, ਧਿਆਨ ਨਹੀਂ ਦਿੱਤਾ।
ਤਾਈ ਉਹ ਕਿੰਨਾ ਕਰਦੀ ਹੁੰਦੀ ਸੀ ਬੀਬੀ ਮੋਟੇ ਨੇ, ਕਿੰਨੀਆਂ ਰੋਟੀਆਂ ਪਕਾਈਆਂ ਅੰਗੀਠੀਆਂ ਤੇ, ਅੰਗੀਠੀਆਂ ਤੇ ਬਹਿ ਜਾਣਾ ਉਹਨੇ, ਤੇਰੀ ਸੱਸ ਨੇ, ਉਹਨੇ ਉੱਥੇ ਬਹਿ ਕੇ ਵੇਲੀ ਜਾਣੀ ਆ।
ਉਹ ਨਹੀਂ ਆਂਟੀ, ਆਏ ਆਏ ਕੀ ਹੋ ਜਾਂਦਾ ਫਿਰ?
ਉਹ ਤਾਈ ਬੜਾ ਉਹ ਕਹਿੰਦਾ ਨਹੀਂ ਕੋਈ।
ਕੋਈ ਨਹੀਂ, ਜਿਹੜਾ ਉਹ ਸਤਿ ਸ੍ਰੀ ਅਕਾਲ ਬੁਲਾਉਂਦਾ ਵੀ ਮਾਣ ਸਤਿਕਾਰ ਹੀ ਆ।
ਲੜ ਪਈ ਸਾਡੀ ਛੋਟੀ ਬਹੂ, ਲੜ ਪਈ ਬੇਅੰਤ ਦੀ।
ਇਹ ਤਾਂ ਭਾਈ ਮੇਰੇ ਨਾਲ ਲੜਦੀ ਹੁੰਦੀ ਆ ਹਰ ਇੱਕ ਵੇਲੇ, ਆ ਵੱਡੀ ਬਹੂ ਨਹੀਂ ਲੜਦੀ।
ਜਦੋਂ ਤੁਸੀਂ ਕੰਮ
ਤੂੰ ਮੈਨੂੰ ਕਹਿੰਦਾ ਕਿ ਨਾ ਆਂਟੀ, ਤੂੰ ਤਾਂ ਮੇਰੀ ਫਰੈਂਡ ਆ, ਮੇਰੀ ਚਾਚੀ ਨਹੀਂ।
ਜਦੋਂ ਤੁਸੀਂ ਕੰਮ ਹੀ ਲੜਨ ਵਾਲੇ ਕਰਦੇ ਹੋ।
ਵੱਡੀ ਬਹੂ ਚੰਗੀ ਹੈ, ਛੋਟੀ ਨਹੀਂ ਚੰਗੀ?
ਬਸ ਚੱਲ ਕੋਈ ਨਾ, ਹੁਣ ਦੋਹਾਂ ਨੂੰ ਚੰਗੀਆਂ ਨੇ ਭਾਈ, ਆਪਾਂ ਤਾਂ ਮੈਂ ਤਾਂ ਕਿਸੇ ਨੂੰ ਨਹੀਂ ਕਹਿ ਸਕਦੀ।
ਸਾਡੀ ਵੱਡੀ ਬਹੂ ਚੰਗੀ ਹੈ ਬਸ।
ਕਦੇ ਇਹਦੇ ਤੇ ਲੋੜ ਪੈਂਦੀ ਇਹ ਚਾਹ ਦਿੰਦੀ ਆ, ਕਦੇ ਉਹਦੇ ਤੇ ਲੋੜ ਪੈਂਦੀ ਉਹ ਚਾਹ ਦਿੰਦੀ ਆ।
ਨਾ ਨਾ, ਵੱਡੀ ਚੰਗੀ ਹੈ, ਛੋਟੀ ਨਹੀਂ ਚੰਗੀ।
ਨਾ ਨਾ ਭਾਈ, ਮੈਨੂੰ ਤਾਂ ਇਹ ਵੱਧ ਚੰਗੀ ਆ, ਇਹ ਛੋਟੀ ਆ, ਇਹ ਪਿਆਰ ਨਾਲ ਰੱਖਣੀ ਪੈਂਦੀ ਆ ਸਾਨੂੰ।
ਤੁਹਾਨੂੰ ਕਿਹਾ ਜੀ ਆ ਇਹ।
ਵੱਡੀ ਤਾਂ ਫੇਰ ਚੱਲ ਸਿਆਣੀ ਆ।
ਆ ਤਾਇਆ ਜੀ, ਤਾਈ ਜੀ, ਅਸੀਂ ਲੱਗੇ ਹੁਣ ਰੋਟੀਆਂ ਬਣਾਉਣ।
ਇੱਕ ਆ ਨੋ ਰਾਣੀ ਕੁਛ ਬੋਲਦੀ ਨਹੀਂ।
ਚੁੱਪ ਚੁੱਪ ਨੇ ਭਾਬੀ ਤਾਂ।
ਮੈਨੂੰ ਪਰਮਜੀਤ ਖੁਰਚਣਾ ਜਾਂ ਚਮਟਾ ਲਿਆ।
ਅਸੀਂ ਕਪੂਰਥਲੇ ਭਾਬੀ।
ਹਰਸ਼
ਹਾਂਜੀ ਹਾਂਜੀ।
ਲੈ ਪੁੱਤ, ਆਹੀ ਦੇ ਦੇ ਮੈਨੂੰ। ਆਸਰੀ ਫੜਾ ਦੇ। ਚਮਟਾ ਇਹ ਹੈ ਨਹੀਂ ਆਣਾ।
ਕਦੇ ਕਦੇ ਬਹਿ ਜਾ।
ਇੱਧਰ ਲਿਆ ਸ਼ਾਬਾਂ। ਉਹ ਤਾਰੀ ਦੀ ਬਣਾ ਲਿਆ, ਮਾਮੇ ਨੂੰ ਪਾਠ ਕਰਦੇ ਨੂੰ। ਬਣਾ ਲਈ, ਮੈਂ ਕਰ ਲੱਗੀ ਤੇ ਲੈ ਆਈ। ਪਤਾ ਕਿੰਨਾ ਪਿਆਰ ਆ ਮੇਰਾ ਇਹਦੇ ਨਾਲ।
ਮੈਂ ਵੀ ਆਵਾਂ। ਸਾਨੇ ਆਂਟੀ ਉਦੋਂ ਹੀ ਕਰਦੀਆਂ, ਸਾਨੇ ਉਦੋਂ ਤੇ ਕਰਦੀਆਂ, ਜਿੱਦਾਂ ਮਰ ਗਈ ਉਦੋਂ ਆਉਣਾ ਵੀ ਨਹੀਂ ਸਾਨੇ।
ਹੈ
ਸਬਜ਼ੀ ਬਹੁਤ ਸਵਾਦ ਆ, ਨਾਲ ਪ੍ਰਸ਼ਾਦ ਆ, ਸਬਜ਼ੀ। ਅਸੀਂ ਰੋਟੀ ਖਾਣ ਲੱਗ ਗਏ ਨੰਦ ਭਰਜਾਈ ਤੇ ਨਹੀਂ ਦੋਨੇ ਭਾਬੀ ਹੁਣੀ, ਮੈਂ ਬਾਕੀ ਪਕਾ ਰਹੇ ਜਨਤਾ ਸਾਰੀ।
ਮਹਾਵੀਰ ਆ ਵੀ ਪਕਾਉਂਦਾ।
ਇਹ
ਇਹ ਵੱਡਾ ਸੇਵਾਦਾਰ ਮੁੰਡਾ ਓਏ, ਪਰੇ ਕਰ ਸਾੜੀ।
ਆਉਣੀ ਆ ਮੈਂ ਸਾਈਡ।
ਸੇਵਾਦਾਰ।
ਪਰੇ ਨੇ।
ਆਉਂਦੇ ਨੇ।
ਹਾਂਜੀ, ਅਸੀਂ ਹੁਣ ਆ ਗਏ ਸੀ ਤਾਇਆ ਜੀ ਦੇ ਘਰੋਂ। ਅਸੀਂ ਰੋਟੀ ਖਾ ਆਏ ਸੀ, ਭਾ- ਮੈਂ, ਮੰਮੀ ਤੇ ਬੱਚੇ ਰੋਟੀ ਖਾ ਆਏ, ਤੇ ਵੀਰੇ ਦੀ ਤੇ ਕਮਲ ਦੀ, ਭੂਆ ਜੀ ਦੀ ਰੋਟੀ ਅਸੀਂ ਨਾਲ ਲਿਆਂਦੀ, ਕਿਉਂਕਿ ਭੂਆ ਦੀ ਤੁਰਿਆ ਨਹੀਂ ਜਾਂਦਾ ਵਿਚਾਰੀ ਤੋਂ, ਥੱਕ ਗਈ ਉਧਰੋਂ ਆ ਕੇ, ਤੀਜੇ ਘਰੋਂ ਆ ਕੇ। ਤੇ ਮਾਮੇ ਦੀ ਰੋਟੀ ਨਾਲ ਲਿਆਂਦੀ, ਇਹ ਰੋਟੀ ਖਾਂਦੇ ਨੇ ਹੁਣ, ਅਸੀਂ ਖਾ ਆਏ। ਕੰਮ ਨਿਬੇੜੀਏ, ਪਾਠ ਚੱਲਦਾ, ਪਾਠ ਮਜ਼ਾ ਆਉਂਦਾ ਸੁਣ ਕੇ, ਸੋਹਣਾ ਲੱਗਦਾ, ਵਧੀਆ ਲੱਗਦਾ।
ਸਪੀਕਰ ਕਿੰਨੇ ਵਜੇ ਤੱਕ ਰਹਿੰਦਾ?
ਬਸ ਮੈਂ ਕਹਿੰਦੀ ਸਾਢੇ ਕੁ ਅੱਠ ਬੰਦ ਹੋਊ।
ਸਾਢੇ ਅੱਠ ਬੰਦ ਹੋ ਜਾਊਗਾ ਨਾ?
ਸਾਢੇ ਅੱਠ ਜਾਂ ਨੌ ਕੁ ਵਜੇ ਬੰਦ ਹੋਊ।
ਮੈਂ ਕਿਹਾ ਚਾਰ ਵਜੇ ਬੰਦ, ਕੱਲ ਵੀ ਅੱਜ ਵੀ ਕਹਿੰਦੇ ਚਾਰ ਵਜੇ।
ਤੜਕੇ ਪੰਜ ਵਜੇ ਲਾਇਆ ਹਨਾ, ਸਾਢੇ ਚਾਰ, ਸਾਢੇ ਚਾਰ ਲਾਇਆ ਤੜਕੇ।
ਰਾਤ ਨੂੰ ਸਾਰੇ
ਇਹ ਨਾ ਸ਼ਹਿਰਾਂ ਸ਼ੁਰਾਂ 'ਚ ਕਿੱਥੇ ਸੁਣਨ ਨੂੰ ਮਿਲਦਾ ਇੰਨਾ, ਜੇ ਪਿੰਡਾਂ 'ਚ ਵੱਧ ਸੁਣਨ ਨੂੰ ਮਿਲਦਾ।
ਹੂੰ। ਕਿੰਨਾ ਐ ਵਧੀਆ ਲੱਗਦਾ ਹਨਾ।
ਬਾਹਰ ਵਾਲੇ ਮੁਲਕ ਵਾਲੇ ਤਰਸਦੇ ਆ ਪਾਠ ਨੂੰ ਆਏ।
ਰੋਟੀਆਂ ਪਕਾਓ, ਸਾਰੇ ਖਾਓ, ਕਿੰਨਾ ਮਜ਼ਾ ਆਉਂਦਾ।
ਰੌਣਕ ਲੱਗਦੀ ਆ।
ਤੂੰ ਵੀ ਜਾਵੇਂਗੀ ਬਾਹਰ?
ਦੇਖਾਂਗੇ ਭੂਆ ਨੂੰ।
ਹੈ।
ਹਾਂ।